ਤਿੰਨ ਸਖੀ ਬਰੁਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਭੱਜ ਗਏ ਪਿੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ ਆਰ.ਓ.ਪੀ ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਫਿਰੋਜ਼ਪੁਰ ਦੇ ਗੁਰੂ ਹਰ ਸਹਾਏ ਵਿੱਚ ਪੁਲਸ ਅਤੇ ਨਸ਼ਾ ਤਸਕਰਾਂ ਵਿਚਕਾਰ ਆਮੋ ਸਾਹਮਣੇ ਤੋਂ ਫਾਇਰਿੰਗ ਹੋਈ ਹੈ ਆਮੋ ਸਾਹਮਣੇ ਤੋਂ ਗੋਲੀਆਂ ਚਲਾਈਆਂ ਗਈਆਂ ਜਵਾਬੀ ਕਾਰਵਾਈ ਦੌਰਾਨ ਪੁਲਸ ਨੇ ਇੱਕ ਨਸ਼ਾ ਤਸਕਰ ਨੂੰ ਕਾਬੂ ਵੀ ਕੀਤਾ ਇਸ ਘਟਨਾ ਤੋਂ ਬਾਅਦ ਐਸਪੀ ਡੀ ਰਣਦੀਰ ਕੁਮਾਰ ਨੇ ਕੀ ਕਿਹਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਹਾਂਜੀ ਸਰ ਕੱਲ ਗੁਰੂ ਹਰ ਸਹਾਏ ਏਰੀਆ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਾਨਯੋਗ ਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਜੀ ਬਲੋਚਲੇ ਨਿਰਦੇਸ਼ ਅਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ سلسلے ਵਿੱਚ ਜਿਹੜਾ ਡੀਐਸਪੀ ਗੁਰਹਰ ਸਾਹਿਬ atu ਸੋਨੀ ਦੀ ਜਿਹੜੀ ਪੁਲਿਸ ਪਾਰਟੀ ਸੀਗੀ ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖੀਮਪੁਰਾ ਗੁਰਹਰ ਸਾਹਿਬ ਵਿੱਚ ਜਦ 3 ਸਖੀਪਰਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਭੱਜ ਗਏ ਜਿਹੜੀ ਡੀਐਸਪੀ atu ਸੋਨੀ ਦੀ ਟੀਮ ਸੀਗੀ ਉਹਨੇ ਬੜੀ ਮੁਸਤੈਦੀ ਤੇ ਦਲੇਰੀ ਨਾਲ ਉਹਦਾ ਪਿੱਛਾ ਕੀਤਾ ਤੇ ਨਾਲ ਉਹ ਇੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ ਆਰੋਪੀ ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆ ਦਾ ਫਾਇਦਾ ਉਠਾ ਕੇ ਜਿਹੜੇ ਪਚ ਗਏ ਉਹਨੂੰ ਫਰੈਂਡਲੀ ਟੀਮ ਭੜਾਇਆ ਗਿਆ ਤੇ ਉਹਨੂੰ ਅਸੀਂ ਛੇਤੀ ਛੇਤੀ ਫੜ ਲਾਂਗੇ ਧੰਨਵਾਦ ਹਾਂਜੀ ਸਰ ਕੱਲ ਗੁਰੂਸੇ ਦੇਰੀਏ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਾਨ ਜੋ ਕੇ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਬਲੋਚਲੇ ਨਿਰਦੇਸ਼ ਅਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ سلسلے ਵਿੱਚ ਜਿਹੜਾ ਡੀਐਸਪੀ ਗੁਰਰਸਾਹ ਜਤੂ ਸੋਨੀ ਦੀ ਜਿਹੜੀ ਪੁਲਿਸ ਪਾਰਟੀ ਸੀਗੀ ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖਮੀਪੁਰਾ ਗੁਰਰਸਾਹ ਵਿੱਚ ਜਦ ਤਿੰਨ ਸਖੀਪੁਰਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਭੱਜ ਗਏ ਜਿਹੜੀ ਡੀਐਸਪੀ ਅਤੂਲ ਸੋਨੀ ਦੀ ਟੀਮ ਸੀਗੀ ਉਹਨੇ ਬੜੀ ਮੁਸਤੈਦੀ ਤੇ ਦਲੇਰੀ ਨਾਲ ਉਹਦਾ ਪਿੱਛਾ ਕੀਤਾ ਤੇ ਨਾਲ ਅ ਪਿੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਤੇਰੀ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ ਆਰੋਪੀ ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆ ਦਾ ਫਾਇਦਾ ਉਠਾ ਕੇ ਜਿਹੜੇ ਪਚ ਗਏ ਉਹਨੂੰ ਫਰੈਂਡਲੀ ਟੀਮ ਬਣਾਇਆ ਗਿਆ ਤੇ ਉਹਨੂੰ ਅਸੀਂ ਛੇਤੀ ਛੇਤੀ ਫੜ ਲਾਂਗੇ ਧੰਨਵਾਦ